2 ਤਰੀਕ ਨੂੰ ਘਰ ਦੇ ਵਿੱਚ ਵਿਆਹ ਰੱਖਿਆ ਸੀ ਤੇ ਇਸੇ ਦਰਮਿਆਨ ਹੀ ਘਰ ਦੇ ਮੁੰਡੇ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਨਹਿਰ ਦੇ ਵਿੱਚ ਦੋ ਮੁੰਡਿਆਂ ਦੇ ਵੱਲੋਂ ਛਾਲ ਮਾਰੀ ਗਈ ਹੈ, ਇੱਕ ਨੂੰ ਬਚਾਉਂਦੇ ਹੋਏ ਦੂਸਰੇ ਦੀ ਜਾਨ ਚਲੀ ਗਈ। ਇਸ ਪੂਰੇ ਮਾਮਲੇ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਪਤਾ ਲੱਗਿਆ ਕਿ ਹੁਣ ਇਸ ਮੁੰਡੇ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਵਿਆਹ ਦੀਆਂ ਖੁਸ਼ੀਆਂ ਧਰੀਆਂ ਧਰਾਈਆਂ ਰਹਿ ਗਈਆਂ ਸਨ। ਮੁਕਤਸਰ ਸਾਹਿਬ ਦੇ ਪਿੰਡ ਗੁਰੂਸਰ ਦੇ ਵਿੱਚੋਂ ਲੰਘਦੀ ਰਾਜਸਥਾਨ ਨਹਿਰ ਦੇ ਵਿੱਚ ਰੁੜੇ ਦੋ ਚਚੇਰੇ ਭਰਾ ਸੀ ਇਹ, ਜਿਨ੍ਹਾਂ ਦੀ ਮ੍ਰਿਤਕ ਦੇਹ ਅੱਜ 8 ਦਿਨ ਬਾਅਦ ਬਰਾਮਦ ਹੋਈ ਹੈ। ਪਿੰਡ ਲੰਬੀ ਨੇੜੇ ਨਹਿਰ ਦੇ ਵਿੱਚੋਂ ਮਿਲੀ ਹੈ, ਜਦੋਂ ਕਿ ਦੂਸਰੇ ਭਰਾ, ਜਿਸ ਦਾ ਨਾਮ ਰਾਜਵਿੰਦਰ ਸਿੰਘ ਸੀ, ਉਸ ਦੀ ਤਲਾਸ਼ ਹਾਲੇ ਵੀ ਜਾਰੀ ਹੈ। ਦੱਸ ਦਈਏ ਕਿ ਬੀਤੇ ਮੰਗਲਵਾਰ ਸ਼ਾਮ ਕਰੀਬ 4:30 ਵਜੇ ਦੋ ਚਚੇਰੇ ਭਰਾਵਾਂ ਨੇ ਪਿੰਡ ਗੁਰੂਸਰ ਦੇ ਕੋਲੋਂ ਲੰਘਦੀ ਰਾਜਸਥਾਨ ਨਹਿਰ ਦੇ ਵਿੱਚ ਉਹਨਾਂ ਦੇ ਜਾਣ ਦੀ ਖਬਰ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਦਿੱਤੀ ਗਈ ਸੀ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿਣ ਤੋਂ ਬਾਅਦ ਉਹ ਲਾਪਤਾ ਹੋ ਗਏ। ਗੋਤਾਖੋਰਾਂ ਦੇ ਵੱਲੋਂ 8 ਦਿਨਾਂ ਤੱਕ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸਦੇ ਚੱਲੀਏ ਕਿ ਮ੍ਰਿਤਕ ਸੁਖਜਿੰਦਰ ਸਿੰਘ ਪੁੱਤਰ ਬਲਜੀਤ ਸਿੰਘ 8 ਦਿਨ ਪਹਿਲਾਂ ਆਪਣੇ ਚਚੇਰੇ ਭਰਾ ਰਾਜਵਿੰਦਰ ਸਿੰਘ ਦੇ ਨਾਲ ਭਰਾ ਦੇ ਵਿਆਹ ਦੇ ਲਈ ਕੱਪੜੇ ਖਰੀਦਣ ਲਈ ਘਰੋਂ ਨਿਕਲਿਆ ਸੀ। ਸਾਈਕਲ ਤੇ ਗਿੱਦੜਬਾਹਾ ਆਏ ਹੋਏ ਸਨ, ਪਰ ਸੁਖਜਿੰਦਰ ਸਿੰਘ ਨੇ ਅਚਾਨਕ ਹੀ ਸਾਈਕਲ ਇੱਕ ਪਾਸੇ ਸੁੱਟ ਦਿੱਤਾ ਅਤੇ ਖੁਦ ਨਹਿਰ ਦੇ ਵਿੱਚ ਉਹ ਜਾ ਡਿੱਗਿਆ। ਉਸ ਨੂੰ ਬਚਾਉਣ ਦੇ ਲਈ ਰਾਜਵਿੰਦਰ ਸਿੰਘ ਨੇ ਵੀ ਨਹਿਰ ਦੇ ਵਿੱਚ ਛਾਲ ਮਾਰੀ। ਹੋਰ ਕੁਝ ਉਸ ਨੂੰ ਸੁੱਝਿਆ ਨਹੀਂ, ਉਸ ਨੂੰ ਇਹੀ ਸੀ ਕਿ ਉਹ ਆਪਣੇ ਭਰਾ ਨੂੰ ਬਚਾ ਲਵੇਗਾ। ਸੂਚਨਾ ਮਿਲਣ ਤੇ ਡੀਐਸਪੀ ਜਸਵੀਰ ਸਿੰਘ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ। ਗੋਤਾਖੋਰਾਂ ਨੇ ਨਹਿਰ ਦੇ ਤੇਜ਼ ਕਰੰਟ ਦੇ ਵਿੱਚ ਲਾਪਤਾ ਹੋਏ ਦੋਵੇਂ ਭਰਾਵਾਂ ਨੂੰ ਲੱਭਣ ਦੇ ਅਣਥੱਕ ਯਤਨ ਕੀਤੇ ਸਨ, ਪਰ ਉਹ ਨਹੀਂ ਮਿਲੇ। ਅੱਜ 8 ਦਿਨਾਂ ਬਾਅਦ ਮੰਗਲਵਾਰ ਨੂੰ ਸੁਖਜਿੰਦਰ ਸਿੰਘ ਦੀ ਦੇਹ ਲੰਬੀ ਨੇੜੇ ਰਾਜਸਥਾਨ ਨਹਿਰ ਦੇ ਵਿੱਚੋਂ ਮਿਲੀ ਹੈ। ਉੱਥੇ ਹੀ ਰਾਜਵਿੰਦਰ ਦੀ ਭਾਲ, ਜੋ ਕਿ ਚਚੇਰਾ ਭਰਾ ਹੈ ਇਸ ਦਾ, ਉਸ ਦੀ ਜਾਰੀ ਹੈ। ਥਾਣਾ ਗਿੱਦੜਬਾਹਾ ਦੀ ਇੰਚਾਰਜ ਦੀਪਿਕਾ ਕੰਬੋਜ ਨੇ ਇਸ ਮੌਕੇ ਤੇ ਦੱਸਿਆ ਕਿ ਤਲਾਸ਼ੀ ਲਗਾਤਾਰ ਕੀਤੀ ਜਾ ਰਹੀ ਹੈ, ਨੌਜਵਾਨ ਨੂੰ ਲੱਭਣ ਦੀ ਕੋਸ਼ਿਸ਼ ਹੈ, ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਣੀ ਹੈ। ਤਾਂ ਇਸ ਦੇ ਨਾਲ ਹੀ ਇੱਕ ਵੱਡਾ ਸਵਾਲ ਖੜਾ ਹੋਇਆ ਕਿ ਆਖਿਰਕਾਰ ਵਿਆਹ ਦੀਆਂ ਤਿਆਰੀਆਂ ਦੇ ਵਿਚਾਲੇ ਵਿਆਹ ਦੀ ਹੀ ਸ਼ਾਪਿੰਗ ਕਰਨ ਨਿਕਲੇ ਮੁੰਡੇ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ। ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਆਰਥਿਕ ਤੌਰ ਤੇ ਉਹ ਪਰੇਸ਼ਾਨ ਸੀ, ਪਰ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਅਤੇ ਪਿੰਡ ਦੇ ਲੋਕਾਂ ਦੇ ਨਾਲ-ਨਾਲ ਪਰਿਵਾਰਕ ਮੈਂਬਰਾਂ ਨੇ ਜੋ ਕੁਝ ਦੱਸਿਆ, ਆਓ ਜਾਣਦੇ ਹਾਂ।
ਸਿੰਘ ਜੀ।
ਗੁਰਮੀਤ ਸਿੰਘ ਜੀ, ਜਿਹਦੀ ਡੈੱਡ ਬੋਡੀ ਮਿਲੀ ਹੈ, ਕੀ ਲੱਗਦਾ ਸੀ ਤੁਹਾਡਾ?
ਇਹ ਚਾਚੇ ਦਾ ਪੁੱਤ ਸੀ।
ਕਿੱਥੋਂ ਮਿਲੀ ਹੈ ਤੇ ਕੀ ਗੱਲਬਾਤ ਹੋਈ ਸੀ ਪਹਿਲਾਂ ਸਾਰੀ?
ਇਹ ਲੰਮੀ ਵਾਲੇ ਪੁਲ ਤੋਂ ਕੱਢੇ ਗਏ ਅੱਗਾਂ। ਤਰੀ ਜਾਂਦੀ ਸੁਬਾਹ ਦੀ ਸੀ।
ਤੇ ਪਹਿਲਾਂ ਕੀ ਗੱਲਬਾਤ ਹੋਈ ਤੇ ਕਦੋਂ ਹੋਈ ਸੀ?
ਇਹ 30 ਤਰੀਕ ਸ਼ਾਮ ਨੂੰ ਪਰੇਸ਼ਾਨੀ ਦਿਮਾਗ 'ਤੇ, ਮਤਲਬ ਕੋਈ ਵਿਆਹ ਦੇ ਕੱਪੜੇ ਲੈਣ ਚੱਲੇ ਸੀਗੇ। ਦਿਮਾਗ ਤੇ ਕੋਈ ਪਰੇਸ਼ਾਨੀ ਰੱਖਦੇ ਸੀ। ਸਮਝ ਹੀ ਨਹੀਂ ਸੀ ਕੀ ਗੱਲ ਹੈ ਬਸ। ਦੂਸਰਾ ਮੁੰਡਾ ਬਚਾਉਂਦਾ ਡਿੱਗ ਪਿਆ ਨਾਲ।
ਦੂਸਰੇ ਦੀ ਡੈੱਡ ਬੋਡੀ ਮਿਲ ਗਈ?
ਨਹੀਂ, ਅਜੇ ਤੱਕ ਨਹੀਂ ਮਿਲੀ ਕੋਈ।
ਅੱਜ ਕੀ ਕਾਰਵਾਈ ਕਰ ਰਹੇ ਹੋ?
ਇੱਥੇ ਲੈ ਕੇ ਆਏ ਹਸਪੀਟਲ 'ਚ। ਹੁਣ ਅੱਗੇ
ਪੋਸਟਮਾਰਟਮ ਵਗੈਰਾ ਕਰਾਉਣਾ ਹੈ?
ਅੱਗੇ ਪ੍ਰਸ਼ਾਸਨ ਨੂੰ ਪਤਾ ਕੀ ਕਰਨਗੇ।
ਸਰ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ, ਪੰਚਾਇਤ ਮੈਂਬਰ ਹੈ।
ਪਿੰਡ ਦੀ ਪੰਚਾਇਤ ਮੈਂਬਰ।
ਹਾਂਜੀ।
ਸਰ, ਕੀ ਮਸਲਾ ਹੋਇਆ ਜਿਹੜੀ ਨਹਿਰ ਦੇ ਵਿੱਚ ਆਪਾਂ ਨੂੰ ਇੱਕ ਲਾਸ਼ ਲੱਭੀ ਹੈ?
ਇਹ ਪਹਿਲਾਂ ਸਰਪੰਚ ਸਾਹਿਬ ਵੀ ਦੱਸ ਕੇ ਗਏ ਆ ਵੀ ਬੱਚੇ ਦੇ ਦਿਮਾਗੀ ਟੈਨਸ਼ਨ ਸੀਗੀ ਤੇ ਵਿਆਹ ਦੇ ਕੱਪੜੇ ਲੈਣ ਜਾਂਦੇ ਸੀ, ਉਸ ਕਰਕੇ ਤੇ ਉੱਥੇ ਆ ਕੇ ਜੋ ਛਾਲ ਮਾਰੀ, ਦੂਜਾ ਬੱਚਾ ਬਚਾਉਂਦਾ ਸੀਗਾ ਨਾਲ ਤੇ ਨਾਲ ਹੀ ਉਹ ਡਿੱਗ ਪਿਆ ਨਹਿਰ ਦੇ ਵਿੱਚ।
ਜੀ, ਕਿੰਨੀ ਤਰੀਕ ਦੀ ਹੈ?
ਇਹ 30 ਤਰੀਕ ਦੀ ਹੈ, ਸ਼ਾਮ 4 ਕੁ ਦਾ ਟਾਈਮ ਸੀਗਾ ਮੇਰੇ।
ਕਿਹੜੀ ਨਹਿਰ ਦੇ ਵਿੱਚ ਇਹਨਾਂ ਨੇ ਸਰ ਛਾਲ ਮਾਰੀ ਸੀ?
ਇਹ ਰਾਜਸਥਾਨ ਫੀਡਰ ਦੇ ਵਿੱਚ ਜੀ।
ਅੱਛਾ ਸਰ, ਜਿਹੜੀ ਇਹ ਬੋਡੀ ਲੱਭੀ ਹੈ ਤੁਹਾਨੂੰ ਲੰਬੀ ਨਹਿਰ ਦੇ ਉੱਤੋਂ, ਕੀ ਮਸਲਾ ਕੀ ਹੈ?
ਇਹ ਮਸਲਾ 30 ਤਰੀਕ ਦੀ ਸ਼ਾਮ ਨੂੰ 4:30 ਵਜੇ ਜੀ, ਇਹ ਮੁੰਡੇ ਦੀ ਦਿਮਾਗੀ ਟੈਨਸ਼ਨ ਹੋਣ ਕਰਕੇ ਨੇ ਨਹਿਰ 'ਚ ਛਾਲ ਮਾਰਤੀ ਸੀ ਜੀ। ਉਸ ਦਿਨ ਤੋਂ ਅਸੀਂ ਭਾਲ ਸਾਡੇ ਪਿੰਡ ਦੀ ਸਾਰੇ ਦੇ ਨਗਰ ਦੀ ਤੇ ਸਹਿਯੋਗ ਨਾਲ ਭਾਲ ਸ਼ੁਰੂ ਸੀਗੀ ਸਾਡੀ ਜੀ। ਇਹ ਘਰ ਅੱਜ ਸਵੇਰ ਬਸ ਇੱਕ ਘੰਟਾ ਪਹਿਲਾਂ ਜਦੋਂ ਲਾਸ਼ ਪਿੱਛੇ ਤੋਂ ਨਿਕਲੀ ਹੈ ਤੇ ਇੱਥੇ ਆ ਕੇ ਅਸੀਂ ਮੁੰਡੇ ਨੂੰ ਰੋਕੀ ਹੈ ਜੀ।
ਤੁਸੀਂ ਕਿਹੜੇ ਪਿੰਡ ਤੋਂ ਰਹਿਣਾ, ਕੀ ਨਾਮ ਹੈ, ਕੀ ਤੁਹਾਡਾ ਡੈਫੀਨੇਸ਼ਨ ਕੀ ਹੈ?
ਮੈਂ ਵਜ਼ੀਰ ਸਿੰਘ, ਸਰਪੰਚ ਲੋਂਡੇ ਵਾਲਾ ਪਿੰਡ ਹੈ ਜੀ, ਤੇ ਇਹ ਸਾਡੇ ਇਸੀ ਪਰਿਵਾਰ ਨਾਲ ਸੰਬੰਧਿਤ ਰੱਖਦੇ ਮੁੰਡੇ ਦੋਨੇ, ਤੇ ਇਹਦੇ ਭਾਈ ਦੀ ਮੈਰਿਜ ਸੀਗੀ ਜੀ, ਕੱਪੜੇ ਲੈਣ ਲਈ ਜਾ ਰਹੇ ਸੀ ਗਿੱਦੜਬਾਹਾ ਜੀ।
ਆਖਿਰ ਕੋਈ ਲੈਣ ਦੇਣ ਦੀ ਕੋਈ ਟੈਨਸ਼ਨ ਰਹਿੰਦੀ ਸੀ?
ਨਹੀਂ, ਕੋਈ ਟੈਨਸ਼ਨ ਸੀ ਨਹੀਂ ਸੀ, ਵੈਸੇ ਦਿਮਾਗੀ ਟੈਨਸ਼ਨ ਸੀ, ਇਹਦੀ ਦਵਾਈ ਬੂਟੀ ਚੱਲਦੀ ਸੀ ਜੀ।
ਕਿੰਨੀ ਕੁ ਉਮਰ ਸੀ?
ਇਹ ਉਮਰ ਇਹਦੀ ਜਿਹੜੇ 30 ਕੁ ਸਾਲ ਦੇ, 28 30 ਸਾਲ ਦੀ ਉਮਰ ਸੀਗੀ ਜੀ ਲਗਭਗ ਜੀ।
ਅੱਛਾ, ਬੱਚੇ ਬੁੱਚੇ ਕਿੰਨੇ ਜੀ ਇਹਨਾਂ ਦੇ?
ਇਹਦੇ ਦੋ ਇੱਕ ਬੇਟਾ ਤੇ ਇੱਕ ਬੇਟੀ ਹੈ ਜੀ।
ਨਾਲ ਦੇ ਜੀ?
ਜਿਹੜਾ ਨਾਲ ਦਾ ਸੀਗਾ, ਉਹ ਮੁੰਡਾ ਟੇਲਰ ਦਾ ਕੰਮ ਕਰਦਾ ਸੀਗਾ ਜੀ, ਤੇ ਉਹ ਕੁਮਾਰਾ ਸੀਗਾ ਜੀ। ਉਹਦੀ ਉਮਰ ਲਗਭਗ ਸਾਰੀ 17 18 ਸਾਲ ਦੀ, 19 ਸਾਲ ਦੀ ਉਮਰ ਸੀਗੀ।
ਅੱਛਾ, ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕਰੀ ਸੀ ਇਹਨੂੰ?
ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਕੇ ਉਹ ਛਾਲ ਮਾਰ ਗਿਆ ਜੀ ਨਾਲ।